ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਨਾ ਸ਼ੁੱਕਰਵਾਰ ਨਹੀਂ, ਸੌਰੀ, ਵੀਰਵਾਰ ਦਾ। ਅੱਜ ਦਿਨ ਹੈਗਾ ਵੀਰਵਾਰ ਦਾ ਤੇ ਤਰੀਕ ਹੈਗੀ ਆ 4। ਤੇ ਹੁਣ ਜੀ ਆਪਾਂ ਕੰਮਕਾਰ ਆਪਣੇ ਸਾਰੇ ਪਏ ਨੇ, ਬਾਹਰ ਧੁੰਦ ਬਹੁਤ ਜ਼ਿਆਦਾ ਏ। ਤੇ ਬਸ ਜੀ ਹੁਣ ਮੈਂ ਆਪਣਾ ਲੱਗੂੰਗੀ, ਕੀ ਕਹਿੰਦੇ ਹੁੰਦੇ ਨੇ, ਰੋਟੀ ਬਣਾਉਣ। ਪਹਿਲਾਂ ਮੈਂ ਰੋਟੀ ਬਣਾ ਦੇਵਾਂ। ਸਹਿਜ ਦੇ ਪਾਪਾ ਅੱਜ ਜਲਦੀ ਚਲੇ ਗਏ ਸੀਗੇ, ਉਹ 3 ਕੁ ਵਜੇ ਚਲੇ ਗਏ ਸੀਗੇ ਘਰ ਤੋਂ, 3 ਤੋਂ ਸ਼ਾਇਦ ਪਹਿਲਾਂ ਹੀ ਚਲੇ ਗਏ ਸੀ, ਟਾਈਮ ਨਹੀਂ ਸੀ ਦੇਖਿਆ। ਉਹ ਚਲੇ ਗਏ ਸੀਗੇ ਦਿੱਲੀ ਨੂੰ, ਅੱਜ ਉਹਨਾਂ ਕੋਲ ਦਿੱਲੀ ਦਾ ਗੇੜਾ ਸੀਗਾ, ਦਿੱਲੀ ਗਏ ਸੀਗੇ। ਤੇ ਬਸ ਜੀ ਹੁਣ ਮੈਂ ਆਪਣੀ ਰੋਟੀ ਬਣਾਉਂਗੀ ਤੇ ਬਾਕੀ ਕੰਮ ਸ਼ੁਰੂ ਕਰਾਂਗੇ। ਠੰਡ ਬਹੁਤ ਜ਼ਿਆਦਾ ਹੈ ਜੀ, ਠੰਡ ਤੁਹਾਨੂੰ ਦੱਸ ਨਹੀਂ ਸਕਦੇ, ਇੰਨੀ ਕੁ ਜ਼ਿਆਦਾ ਠੰਡ ਆ, ਬਹੁਤ ਠੰਡ ਆ। ਤੇ ਬਾਕੀ ਜੀ ਹੁਣ ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ। ਜੇ ਤੁਹਾਨੂੰ ਮੇਰੇ ਵਲੌਗ ਥੋੜ੍ਹੇ ਜਿਹੇ ਵੀ ਵਧੀਆ ਲੱਗਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੈਂ ਹੁਣ ਜੀ ਬਣਾ ਲਵਾਂ ਰੋਟੀ, ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ। ਇਹ ਨਾ ਆਟਾ ਮੈਂ ਰਾਤ ਗੁੰਨ ਲਿਆ ਸੀਗਾ, ਫਿਰ ਸਹਿਜ ਦੇ ਪਾਪਾ ਤੁਹਾਨੂੰ ਪਤਾ ਮੋਮੋਸ ਵਗੈਰਾ ਲਿਆਏ ਸੀਗੇ, ਫਿਰ ਨਹੀਂ ਖਾ ਹੋਏ, ਮਤਲਬ ਕਿ ਫਿਰ ਅਸੀਂ ਇੰਨਾ ਰੋਟੀ ਵਗੈਰਾ ਨਹੀਂ ਖਾਂਦੇ ਹੈਗੇ। ਇਹ ਨਾ ਰਾਤ ਆਟਾ ਗੁੰਨ ਕੇ ਮੈਂ ਰੱਖ ਲਿਆ ਸੀ ਵੀ ਰੋਟੀ ਬਣਾਉਂਗੀ, ਫਿਰ ਸਹਿਜ ਦੇ ਪਾਪਾ ਮੋਮੋਸ ਲਿਆਏ ਸੀ, ਨਹੀਂ ਤਾਂ ਮੈਂ ਤਾਜ਼ਾ ਆਟੇ ਦੀ ਰੋਟੀ ਬਣਾਉਂਦੀ ਹਾਂ। ਮੈਨੂੰ ਨਾ ਬੇਹੇ ਆਟੇ ਦੀ ਰੋਟੀ ਨਹੀਂ ਵਧੀਆ ਲੱਗਦੀ, ਇੱਕ ਤਾਂ ਠੰਡਾ ਬਹੁਤ, ਹੁਣ ਦੇਖੋ ਇੱਕ ਵਧੀਆ ਨਹੀਂ ਰੋਟੀ ਆਉਂਦੀ ਹੈਗੀ ਆਟਾ ਗੁੰਨ ਕੇ ਰੱਖੇ ਹੋਏ ਦੀ। ਪਰ ਹੁਣ ਕੀ ਕਰੀਏ ਜੀ, ਮਜਬੂਰੀ ਆ, ਹੁਣ ਇੰਨਾ ਆਟਾ ਸਿੱਟ ਵੀ ਨਹੀਂ ਸਕਦੇ। ਹੁਣ ਮੈਂ ਇਹਦੀ ਰੋਟੀ ਬਣਾਉਂਗੀ, ਕਿਉਂਕਿ ਤੁਹਾਨੂੰ ਪਤਾ ਇਹ ਆਟੇ ਦੀ ਹੁਣ ਆਪਾਂ ਖਾਣ ਨੂੰ ਵੀ ਰੋਟੀ ਵਧੀਆ ਨਹੀਂ, ਬਾਸੀ ਜਿਹੀ ਲੱਗਦੀ ਆ। ਮੈਂ ਤਾਂ ਤਾਜ਼ੀ ਹੀ ਗੁੰਨਦੀ ਹੁੰਦੀ ਹਾਂ ਦੋਨੋਂ ਟਾਈਮ ਆਪਣਾ। ਹਾਂ, ਜੇ ਸਵੇਰ ਦਾ ਬਚ ਜਾਂਦਾ ਫਿਰ ਉਹ ਸ਼ਾਮ ਨੂੰ ਜ਼ਰੂਰ ਬਣਾ ਲੈਂਦੀ ਹਾਂ, ਪਰ ਸ਼ਾਮ ਨੂੰ ਨਹੀਂ ਮੈਂ ਵੱਧ ਗੁੰਨਦੀ ਹੈਗੀ, ਸ਼ਾਮ ਨੂੰ ਸਵੇਰ ਜੋਗਾ ਨਹੀਂ ਗੁੰਨਦੀ, ਸਵੇਰੇ ਮੈਂ ਸੱਜਰੇ ਹੀ ਆਟਾ ਗੁੰਨਦੀ ਹੁੰਦੀ ਹਾਂ। ਮੈਨੂੰ ਵਧੀਆ ਨਹੀਂ ਲੱਗਦੀ ਹੈਗੀ ਇਹਦੀ ਰੋਟੀ। ਇੱਕ ਤਾਂ ਕੈੜਾ ਬਹੁਤ ਹੋ ਜਾਂਦਾ, ਇੱਕ ਹੁਣ ਸਰਦੀਆਂ ਦਾ ਵੈਸੇ ਠੰਡੀ ਠੰਡੀ ਚੀਜ਼ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ ਹੈਗਾ, ਵੈਸੇ ਹੀ ਫਰਿੱਜ ਤੋਂ ਬਿਨਾਂ ਹੀ ਠੰਡੇ ਹੋਏ ਰਹਿੰਦੀ ਆ। ਬਸ ਜੀ ਹੁਣ ਆਪਾਂ ਜਲਦੀ ਜਲਦੀ ਦੋ ਫੁਲਕੇ ਬਣਾ ਲੈਣੇ ਆ, ਦੋ ਦੋ ਫੁਲਕੇ ਜਲਦੀ ਜਲਦੀ ਖਾਵਾਂਗੇ। ਤੇ ਪਲੀਜ਼ ਕੋਈ ਦੱਸਿਓ ਪਤਲੇ ਹੋਣ ਦਾ ਫਾਸਟ ਫੂਡ। ਸਹਿਜ ਪਾਪਾ ਨਾਲ ਤਾਂ ਲਿਆ ਦਿੰਦੇ ਨੇ, ਨਾਲੇ ਕਹਿ ਦਿੰਦੇ, ਪਹਿਲਾਂ ਆਹ ਚੀਜ਼ਾਂ ਛੱਡ, ਇਹਨਾਂ ਨਾਲੇ ਤਾਂ ਮੋਟੀ ਹੁੰਨੀ ਆ, ਆਹ ਚੀਜ਼ਾਂ ਛੱਡ ਹੋਣਗੀਆਂ, ਦੇਖ 10 ਦਿਨਾਂ ਦੇ ਵਿੱਚ ਵਿੱਚ ਪਤਲੀ ਹੁੰਦੀ। ਨਾਲੇ ਲਿਆ ਕੇ ਦੇ ਵੀ ਦਿੰਦੇ ਨੇ, ਫਿਰ ਨਾਲੇ ਕਹਿ ਵੀ ਦਿੰਦੇ ਨੇ ਵੀ ਇਹਨਾਂ ਨੂੰ ਛੱਡ ਦੇ, ਫਿਰ ਪਤਲੀ ਹੋਊਗੀ।
ਹਾਏ, ਇਹੋ ਜਿਹੀ ਠੰਡ 'ਚ ਤਾਂ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ, ਮਜਬੂਰੀ 'ਚ ਬੰਦੇ ਨੂੰ ਨਿਕਲਣਾ ਪੈਂਦਾ ਏ। ਮੈਨੂੰ ਤਾਂ ਜਮਾ ਵੀ ਐਂ ਹੁੰਦਾ ਬਸ ਵੀ ਕਿਤੇ ਨਾ ਜਾਓ, ਕਿਤੇ ਨਾ ਆਓ ਇੰਨੀ ਠੰਡ ਦੇ ਵਿੱਚ ਤਾਂ ਬਸ ਘਰੇ ਰਹੋ, ਘਰੇ ਬੈਠੇ ਰਹੋ ਆਪਣਾ ਰਜਾਈਆਂ ਦੇ ਵਿੱਚ। ਹਜੇ ਤਾਂ ਅਸੀਂ ਹੀਟਰ ਨਹੀਂ ਲਾਉਣ ਲੱਗੇ ਹੈਗੇ। ਪਿਛਲੀ ਸਰਦੀ 'ਚ ਤਾਂ ਬਹੁਤ ਜ਼ਿਆਦਾ ਹੀ ਠੰਡ ਸੀਗੀ, ਉਦੋਂ ਤਾਂ ਹੀਟਰ ਲਾਏ ਬਿਨਾਂ ਸਾਡਾ ਸਰਿਆ ਹੀ ਨਹੀਂ ਸੀਗਾ। ਉਦੋਂ ਤਾਂ ਅਸੀਂ ਹੀਟਰ ਲਾ ਕੇ ਸੌਂਦੇ ਰਹੇ ਹਾਂ, ਥੋੜ੍ਹਾ ਕੁ ਟਾਈਮ ਲਾ ਲੈਂਦੇ ਸੀਗੇ। ਹੁਣ ਤਾਂ ਹਜੇ ਚਲੋ ਰਜਾਈਆਂ 'ਤੇ ਬੈਠ ਕੇ ਵਿੱਚ ਨਿੱਘ ਆ ਜਾਂਦਾ ਏ। ਅੱਗੇ ਤਾਂ ਕਿੰਨਾ ਟਾਈਮ ਦੇ ਲੋ ਸੂਰਜ ਨਹੀਂ ਸੀ ਨਿਕਲਿਆ ਪਿਛਲੀ ਸਰਦੀ 'ਚ ਤਾਂ। ਇਸ ਵਾਰ ਤਾਂ ਫੇਰ ਹਫ਼ਤੇ ਕੁ ਬਾਅਦ ਝਲਕ ਜੀ ਦਿਖਾ ਗਿਆ, ਪਰ ਅੱਜ ਫੇਰ ਉਹੀ ਹਾਲ ਆ, ਅੱਜ ਫੇਰ ਧੁੰਦ ਆ। ਕੱਲ੍ਹ ਮਾੜਾ ਜਿਹਾ ਸੂਰਜ ਨੇ ਆਪਣੇ ਦਰਸ਼ਨ ਦਿੱਤੇ ਸੀਗੇ। ਸੂਰਜ ਦੇਵਤਾ ਕਹਿੰਦਾ ਮੈਂ ਵੀ ਥੋੜ੍ਹੇ ਜਿਹੇ ਦਰਸ਼ਨ ਦੇ ਆਵਾਂ ਦੁਨੀਆਂਦਾਰੀ ਦੇ ਉੱਤੇ। ਚਲੋ ਜੀ, ਤੁਹਾਨੂੰ ਹੁਣ ਮੈਂ ਰੋਟੀ ਬਣਾ ਕੇ ਮਿਲੂੰਗੀ ਹੋਰ ਕੰਮ ਕਰਦੇ ਹੋਏ।
ਜੋਗਿੰਦਰਾ, ਜੋਗਿੰਦਰਾ, ਜੋਗਿੰਦਰਾ ਕੀ ਬਣਾਉਂਦਾ?
ਦੇਖੋ ਜੀ, ਸਾਡੇ ਨੰਨੇ ਮੁੰਨੇ ਬੱਚੇ, ਸਾਡੇ ਨੰਨੇ ਮੁੰਨੇ ਬੱਚੇ। ਪਾਰੀ ਕਰ ਦੋ। ਮਿੱਟੂ, ਮਿੱਟੂ, ਸੋਹਣਾ ਬੱਚਾ, ਸੋਹਣਾ ਬੱਚਾ।
ਰਹਿਣ ਦੇ।
ਆ ਦੇਖ, ਇਹਨੂੰ ਤਾਂ ਬਸ ਮੋਤੀ ਮੁੱਤੀ ਚਾਹੀਦੇ, ਲੱਕੜ ਦੇ ਦੋ। ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ?
ਉਹ ਇਹ ਕਿਹੜਾ ਖਾਂਦਾ ਲੈ।
ਚਲੋ ਜੀ, ਸਹਿਜ ਦੀਦੀ ਸਿਰ ਸੁਰ ਬਾਹ ਲਓ ਬਈ। ਚਲੋ, ਮੈਂ ਕੰਮ ਕਰਨਾ ਪੁੱਤ, ਮੈਂ ਝਾੜੂ ਪੋਚਾ ਕਰ। किचन का हाल देखो रे, किचन का हाल देखो रे, किचन का हाल देखो रे। ਇੱਧਰ ਦੇਖੋ ਜੀ, ਇਹ ਮੰਗਾਇਆ ਸੀਗਾ ਆਪਾਂ ਧਨੀਆ, ਇਹਨੂੰ ਵੀ ਹਜੇ ਕੱਟ ਕੇ ਰੱਖਾਂਗੇ ਤੇ ਇੰਨਾ ਇੰਨਾ ਸਾਰਾ ਸਬਜ਼ੀਆਂ ਵਿੱਚ ਪਾਵਾਂਗੇ। ਇੱਧਰ ਆਪਾਂ ਚੱਕਣੇ ਨੇ ਇਹ ਖਾਲੀ ਸਮਾਨ, ਇਹਨੂੰ ਆਪਾਂ ਬਾਹਰ ਰੱਖਣਾ, ਫਿਰ ਇਹਨੂੰ ਜਲਾਵਾਂਗੇ। ਤੇ ਕਰ ਲਈਏ ਜੀ ਕਿਚਨ ਦੀ ਸਫਾਈ। ਦੇਖੋ ਜੀ, ਪੂਰਾ ਖੰਡਾਰਾ ਪਿਆ ਹਜੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਕਿਚਨ ਸਾਫ਼ ਕਰਨ ਤੇ ਰੋਟੀ ਵਗੈਰਾ ਬਣਾ ਲਈ ਸੀਗੀ, ਬੱਚਿਆਂ ਨੂੰ ਖਵਾ ਵੀ ਦਿੱਤੀ ਸੀਗੀ। ਉਸ ਤੋਂ ਬਾਅਦ ਮੈਂ ਕਿਹਾ ਚਲੋ ਵੀ ਹੁਣ ਆਪਾਂ ਪਹਿਲਾਂ ਕਿਚਨ ਕਲੀਨ ਕਰ ਲੈਂਦੇ ਹਾਂ। ਕਿਚਨ ਕਲੀਨ ਕਰਕੇ ਫਿਰ ਮੈਂ ਜਾਊਂਗੀ ਰੂਮ ਦੇ ਵਿੱਚ। ਤੇ ਹਾਂਜੀ, ਕਈਆਂ ਭੈਣਾਂ ਨੂੰ ਹੈ ਨਾ ਡਿਪਰੈਸ਼ਨ ਦੇ ਵਿੱਚ ਆਪਣੇ ਆਪ ਦਾ ਧਿਆਨ ਨਹੀਂ ਰੱਖਦੀਆਂ ਹੈਗੀਆਂ। ਸੋ ਆਪਣੇ ਆਪ ਨੂੰ ਜੀ, ਜੇ ਤੁਸੀਂ ਜਿਹੜੀਆਂ ਭੈਣਾਂ ਡਿਪਰੈਸ਼ਨ ਦੇ ਵਿੱਚ ਨੇ ਹੈ ਨਾ, ਉਹਨਾਂ ਨੂੰ ਮਤਲਬ ਕਿ ਲੱਗਦਾ ਵੀ ਹੈ ਨਾ ਵੀ ਅਸੀਂ ਠੀਕ ਨਹੀਂ ਹੈਗੀਆਂ, ਉਹ ਭੈਣਾਂ ਨੂੰ ਮੈਂ ਅੱਜ ਦੱਸਣਾ ਚਾਹੁੰਦੀ ਹਾਂ ਵੀ ਆਪਣੇ ਆਪ ਨੂੰ ਨਾ ਤੁਸੀਂ ਇੰਨਾ ਜ਼ਿਆਦਾ ਬਿਜੀ ਕਰ ਲਓ ਵੀ ਬੇਫਾਲਤੂ ਦੀਆਂ ਗੱਲਾਂ ਕੰਨੀ ਤੁਸੀਂ ਆਪਣੇ ਆਪ ਨੂੰ ਹੈ ਨਾ ਵੀ ਧਿਆਨ ਦੇਣਾ, ਗੱਲਾਂ ਕੰਨੀ ਛੱਡ ਦਿਓ, ਬੇਫਾਲਤੂ ਦੀਆਂ ਫੋਨਾਂ ਦੇ ਉੱਤੇ ਗੱਲਾਂ ਕਰਨੀਆਂ ਛੱਡ ਦਿਓ। ਇਹ ਚੀਜ਼ਾਂ ਤੋਂ ਤੁਸੀਂ ਜਦੋਂ ਦੂਰ ਰਹੋਗੇ ਨਾ, ਕਿਸੇ ਦੀਆਂ ਗੱਲਾਂ ਵੱਲ, ਕਿਸੇ ਦੇ ਘਰਾਂ ਵੱਲ ਧਿਆਨ ਦੇਣਾ ਛੱਡ ਦੂੰਗੇ, ਤੁਸੀਂ ਬਹੁਤ ਆਪਣੇ ਆਪ 'ਚ ਸ਼ਾਂਤ ਰਹਿਣਾ ਸ਼ੁਰੂ ਹੋ ਜੂੰਗੇ, ਹੈ ਨਾ। ਤੇ ਮਨ ਵੀ ਸ਼ਾਂਤ ਰਹਿੰਦਾ, ਫਿਰ ਆਪਾਂ ਹੈ ਨਾ postive ਰਹਿੰਦੇ ਹਾਂ ਵੀ ਮਤਲਬ ਕਿ ਬੰਦਾ ਫਿਰ ਨਾ ਆਪਣੇ ਗਲਤ ਖਿਆਲ ਨਹੀਂ ਬਣਦੇ ਹੈਗੇ ਕਿਸੇ ਪ੍ਰਤੀ, ਗਲਤ ਸੋਚ ਨਹੀਂ ਫਿਰ ਆਪਣੀ ਹੁੰਦੀ ਹੈਗੀ। ਅਤੇ ਆਪਾਂ ਨਾ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪ ਨੂੰ ਸਭ ਤੋਂ ਆਪਣੇ ਆਪ ਲਈ ਟਾਈਮ ਕੱਢੋ, ਹੈ ਨਾ, ਆਪਣੇ ਆਪ ਨੂੰ ਬਿਜੀ ਰੱਖੋ, ਆਪਣੇ ਆਪ ਲਈ ਸਾਰਾ ਟਾਈਮ ਕੱਢੋ, ਜੋ ਵੀ ਕਰਨਾ, ਹੈ ਨਾ, ਆਪਣੇ ਘਰ ਦੇ ਕੰਮਾਂ ਵਿੱਚ, ਆਪਣੀ ਫੈਮਿਲੀ ਲਈ, ਹੈ ਨਾ। ਦੂਜਿਆਂ ਲਈ ਤਾਂ ਧਿਆਨ ਛੱਡ ਏ ਦਿਓ ਵੀ ਦੂਜੇ ਦੇ ਘਰ 'ਚ ਕੀ ਚੱਲਦਾ, ਦੂਜਾ ਕੀ ਕਰ ਰਿਹਾ, ਦੂਜਾ ਕੀ ਬੋਲ ਰਿਹਾ, ਇਹ ਗੱਲਾਂ ਤਾਂ ਜਮਾਂ ਹੀ ਛੱਡ ਦਿਓ, ਕਿਉਂਕਿ ਜਦੋਂ ਤੱਕ ਆਪਾਂ ਇਹ ਗੱਲਾਂ ਨਹੀਂ ਛੱਡੂਗੇ, ਇਹ ਗੱਲਾਂ ਵਿੱਚ ਆਪਣਾ ਧਿਆਨ ਜਾਂਦਾ ਰਹੂਗਾ, ਆਪਾਂ ਕਦੇ ਵੀ ਸ਼ਾਂਤ ਨਹੀਂ ਰਹਿ ਸਕਦੇ, ਆਪਣਾ ਮਨ ਕਦੇ ਵੀ ਸ਼ਾਂਤ ਨਹੀਂ ਹੋ ਸਕਦਾ ਹੈਗਾ। ਜਦੋਂ ਸਿਰਫ ਆਪਾਂ ਆਪਣੇ ਵੱਲ ਧਿਆਨ ਦੇਵਾਂਗੇ, ਸਿਰਫ ਆਪਣੇ ਬੱਚਿਆਂ ਵੱਲ, ਆਪਣੀ ਫੈਮਿਲੀ ਵੱਲ, ਆਪਣੇ ਘਰ ਦੇ ਕੰਮਾਂ ਵੱਲ, ਹੈ ਨਾ, ਫਿਰ ਆਪਣਾ ਮਨ ਇੰਨਾ ਸ਼ਾਂਤ ਰਹੂਗਾ, ਆਪਾਂ postive ਰਹਾਂਗੇ, ਆਪਾਂ ਡਿਪਰੈਸ਼ਨ ਤੋਂ ਵੀ ਦੂਰ ਰਵਾਂਗੇ। ਕਿਉਂਕਿ ਡਿਪਰੈਸ਼ਨ ਤਾਂ ਇੱਕ ਇਹੋ ਜਿਹੀ ਚੀਜ਼ ਆ ਵੀ ਬੰਦੇ ਨੂੰ ਮੌਤ ਤੱਕ ਵੀ ਲਿਆ ਕੇ ਖੜ੍ਹਾ ਕਰ ਦਿੰਦਾ। ਇੱਕ ਟਾਈਮ ਬੰਦੇ ਨੂੰ ਇਹ ਹੋ ਜਾਂਦਾ ਵੀ ਹਾਂ, ਸਾਨੂੰ ਮੌਤ ਆ ਜਾਵੇ, ਵੀ ਅਸੀਂ ਕੁਛ ਨਾ ਕੁਛ ਸੁਸਾਈਡ ਕਰ ਲਈਏ ਆਪਣੇ ਆਪ ਨੂੰ, ਹੈ ਨਾ। ਮਤਲਬ ਕਿ ਇੰਨਾ ਹੈਵੀ ਹੋ ਜਾਂਦਾ ਆਪਣੇ ਪਰ ਡਿਪਰੈਸ਼ਨ ਆ ਜਿਹੜਾ, ਹੈ ਨਾ, ਡਿਪਰੈਸ਼ਨ ਆਪਣੇ 'ਤੇ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ। ਸੋ ਇਹ ਚੀਜ਼ਾਂ ਤੋਂ ਦੂਰ ਰਹਿਣ ਲਈ ਨਾ ਆਪਾਂ ਨੂੰ ਹਮੇਸ਼ਾ ਹੀ ਆਪਣੇ ਆਪ ਨੂੰ postive ਰੱਖਣਾ ਚਾਹੀਦਾ ਅਤੇ ਹਮੇਸ਼ਾ ਹੀ ਆਪਾਂ ਨੂੰ ਆਪਣੇ ਆਪ ਨੂੰ ਬਿਜੀ ਰੱਖਣਾ ਚਾਹੀਦਾ। ਜੇ ਆਪਣਾ ਜਾਂਦਾ ਵੀ ਆ ਹੋਰ ਗੱਲਾਂ ਵੱਲ ਨੂੰ ਧਿਆਨ, ਕਦੇ ਇੰਨਾ ਧਿਆਨ ਦੇਣਾ ਹੀ ਨਹੀਂ ਚਾਹੀਦਾ। ਆਪਣੇ ਆਪ ਬਸ ਇਹ ਹੋਣਾ ਚਾਹੀਦਾ ਵੀ ਅਸੀਂ ਆਪਣੇ ਪਰਿਵਾਰ 'ਚ ਖੁਸ਼ ਹਾਂ, ਮੇਰਾ ਪਰਿਵਾਰ ਮੇਰੇ ਨਾਲ ਆ, ਵੀ ਮੈਂ ਆਪਣੇ ਪਰਿਵਾਰ ਲਈ ਜੀਣਾ, ਆਪਣੇ ਪਰਿਵਾਰ ਲਈ ਸਭ ਕੁਛ ਕਰਨਾ। ਕਿਉਂਕਿ ਜੇ ਆਪਾਂ ਬਿਨਾਂ ਬੇਫਾਲਤੂ ਦੀਆਂ ਗੱਲਾਂ ਵੱਲ ਧਿਆਨ ਦੇਵਾਂਗੇ, ਆਪਾਂ ਫੋਨਾਂ ਫਾਨਾਂ 'ਤੇ ਵੀ ਲੱਗੇ ਰਹਾਂਗੇ, ਇੱਕ ਦੀ ਸੁਣਾਂਗੇ, ਉਹ ਗੱਲ ਆਪਣੇ ਦਿਮਾਗ 'ਚ ਘਰ ਕਰਕੇ ਬੈਠ ਜਾਂਦੀ ਆ, ਹੈ ਨਾ। ਸੋ ਕਿਸੇ ਦੀਆਂ ਗੱਲਾਂ ਨਾ ਸੁਣਿਆ ਕਰੋ, ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ, ਹੈ ਨਾ। ਜੋ ਤੁਹਾਡੇ ਦਿਲ ਨੂੰ ਚੰਗਾ ਲੱਗਦਾ, ਤੁਸੀਂ ਉਹ ਕਰੋ। ਮੇਰੇ ਦਿਲ ਨੂੰ ਚੰਗਾ ਲੱਗਦਾ ਸੀ, ਮੈਂ ਆਪਣਾ ਕੰਮ ਇਹ ਸ਼ੁਰੂ ਕਰ ਲਿਆ, ਠੀਕ ਆ। ਮੈਨੂੰ ਨਹੀਂ ਇੰਨਾ ਹੈਗਾ ਫੋਨਾਂ 'ਤੇ ਚਸਕਾ ਵੀ ਗੱਲਾਂ ਕਰਨ ਦਾ, ਮੈਨੂੰ ਇੱਕ ਦੂਜੇ ਦੀਆਂ ਗੱਲਾਂ 'ਚ ਵੀ ਇੰਨਾ ਇੰਟਰਸਟ ਨਹੀਂ ਹੁੰਦਾ ਵੀ ਕੋਈ ਕਿਸੇ ਦੇ ਘਰ 'ਚ ਕੀ ਹੋ ਰਿਹਾ, ਕੀ ਨਹੀਂ। ਇੱਥੇ ਜੀ ਆਪਾਂ ਬਸ ਮੈਂ ਤਾਂ ਕਰਕੇ ਤੁਹਾਨੂੰ ਕਹਿੰਦੀ ਵੀ ਇਹ ਚੀਜ਼ਾਂ ਵੱਲ ਜੇ ਤੁਸੀਂ ਆਪਣੇ ਆਪ ਨੂੰ ਸ਼ਾਂਤ ਰੱਖਣਾ, postive ਰੱਖਣਾ, ਤਾਂ ਇੱਦਾਂ ਦੀਆਂ ਗੱਲਾਂ ਕਰਿਆ ਕਰੋ ਜਿਹਦੇ 'ਚ ਤੁਹਾਨੂੰ ਖੁਸ਼ੀ ਮਿਲਦੀ ਆ, ਹੈ ਨਾ। ਇੱਥੇ ਜੀ ਆਪਾਂ ਨਾ ਇਹ ਬੈੱਡ ਸ਼ੀਟ ਹੋ ਗਏ ਸੀਗੇ ਸਿੰਗਲ ਬੈੱਡ ਦੀ, ਕਾਫੀ ਦਿਨ ਹੋ ਗਏ ਸੀਗੇ, ਦਿਨ ਕੀ ਮੈਨੂੰ ਲੱਗਦਾ ਮਹੀਨਾ ਹੀ ਹੋਣ ਵਾਲਾ ਸੀਗਾ, ਚੇਂਜ ਨਹੀਂ ਸੀ ਕੀਤੀ, ਕਿਉਂਕਿ ਇੱਥੇ ਬੈਠਦੇ ਘੱਟ ਆ। ਫਿਰ ਮੈਂ ਕਿਹਾ ਚਲੋ ਅੱਜ ਇਹਨੂੰ ਹੈ ਨਾ ਚੇਂਜ ਕਰ ਦਿੰਦੇ ਹਾਂ ਆਪਾਂ। ਫਿਰ ਮੈਂ ਅੱਜ ਇਹਨੂੰ ਚੇਂਜ ਕੀਤਾ ਸੀਗਾ, ਕਿਉਂਕਿ ਚੇਂਜ ਕਰਨ ਨਾਲੇ ਫਿਰ ਇੱਦਾਂ ਲੱਗਣ ਲੱਗ ਜਾਂਦਾ। ਇੱਕ ਤਾਂ ਨਾ ਸਰਦੀਆਂ 'ਚ ਸਫਾਈ ਕੀਤੀ ਹੋਈ ਵੀ ਨਹੀਂ ਲੱਗਦੀ ਹੈਗੀ, ਪਤਾ ਨਹੀਂ ਕੀ ਚੱਕਰ, ਜਿੰਨੀ ਮਰਜ਼ੀ ਸਫਾਈ ਲੱਗ ਲਓ, ਫਿਰ ਕਰ ਲਓ, ਫਿਰ ਵੀ ਐਂ ਲੱਗੀ ਜਾਂਦਾ ਵੀ ਹੈ ਨਾ ਆਪਣਾ ਸਫਾਈ ਚੱਜ ਨਾਲ ਹੁੰਦੀ ਓ ਨਹੀਂ ਹੈਗੀ, ਗੰਦਾ ਗੰਦਾ ਜਿਹਾ ਘਰ ਲੱਗੀ ਜਾਂਦਾ, ਠੰਡਾ ਠੰਡਾ ਜਿਹਾ, ਸਿੱਲਾ ਸਿੱਲਾ ਜਿਹਾ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਥੋੜ੍ਹਾ ਜਿਹਾ ਚੇਂਜ ਕਰ ਦਿੰਦੇ ਹਾਂ ਬੈੱਡ ਸ਼ੀਟ। ਫਿਰ ਓਨੇ 'ਚ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਐਂ ਹੈ ਨਾ ਮਨ ਨੂੰ ਲੱਗਣ ਲੱਗ ਜਾਂਦਾ ਵੀ ਹਾਂ ਅੱਜ ਇਹ ਕੀਤਾ। ਅਤੇ ਇੱਥੇ ਜੀ ਮੈਂ ਬੈੱਡ ਸ਼ੀਟ ਝਾੜ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਵਿਛਾ ਲਿਆ ਸੀਗਾ। ਅਤੇ ਇਹੀ ਕਹੂੰਗੀ ਜੀ ਸਾਰਿਆਂ ਨੂੰ, ਆਪਣੇ ਆਪ ਨੂੰ postive ਅਤੇ ਸ਼ਾਂਤ ਰੱਖਣ ਲਈ ਹਮੇਸ਼ਾ ਹੀ ਚੰਗਾ ਸੋਚੋ, ਕਿਉਂਕਿ ਦੇਖੋ ਜੇ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ, ਤੁਹਾਡਾ ਡਿਪਰੈਸ਼ਨ ਤੁਹਾਨੂੰ ਇੰਨੀ ਇੰਨੀ ਗੰਦਗੀ ਦੇ ਵਿੱਚ ਲੈ ਕੇ ਚਲੇ ਜਾਊਗਾ, ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਵੀ ਤੁਸੀਂ ਆਪਣੇ ਆਪ ਲਈ ਕਿੰਨਾ ਕਿਸੇ ਤੋਂ ਦੂਰ ਵੀ ਹੋ ਸਕਦੇ ਹੋ, ਕਿੰਨਾ ਕੁਛ ਕਰ ਸਕਦੇ ਹੋ, ਹੈ ਨਾ, ਉਹ ਚੀਜ਼ ਦੇ ਵਿੱਚ।
ਸੋ ਆਪਣੇ ਆਪ ਨੂੰ ਦੂਰ ਰੱਖਣ ਲਈ ਆਪਣੇ ਆਪ ਨੂੰ ਇੰਨਾ ਕੁ ਬਿਜ਼ੀ ਕਰ ਲਓ ਵੀ ਬੇਫਾਲਤੂ ਦੀਆਂ ਗੱਲਾਂ ਵੱਲ ਤੁਹਾਡਾ ਧਿਆਨ ਹੀ ਨਾ ਜਾਵੇ। ਆਪਣੇ ਆਪ ਨੂੰ ਇੰਨਾ ਕੁ ਲਾਈਫ ਆਪਣੀ ਬਿਜ਼ੀ ਕਰ ਲਓ, ਹੈ ਨਾ। ਜਿਵੇਂ ਮੈਂ ਕੀਤੀ, ਉੱਦਾਂ ਹੀ ਤੁਸੀਂ ਕਰ ਲਓ। ਚਾਹੇ ਤੁਸੀਂ ਹੋਰ ਕੰਮਾਂ ਰਾਹੀਂ ਕਰ ਲਓ, ਪਰ ਜ਼ਰੂਰ ਕਰੋ, ਬਿਜ਼ੀ ਹੋ ਜਾਓ ਬਸ। ਇਹਦੇ ਵਿੱਚ ਆਪਾਂ ਆਇਲ ਪਾ ਲਿਆ ਜੀ, ਤੇ ਨਾ ਸੌਰੀ, ਆਇਲ ਨਹੀਂ, ਦੇਸੀ ਘੀ ਪਾ ਲਿਆ ਆਪਾਂ ਨੇ। ਤੇ ਇਹਦੇ ਵਿੱਚ ਆਪਾਂ ਹੁਣ ਨਾ ਫਰਾਈ ਕਰਾਂਗੇ ਮਖਾਣੇ, ਫੁੱਲ ਮਖਾਣੇ ਜਿਨ੍ਹਾਂ ਨੂੰ ਕਹਿੰਦੇ ਆ, ਜਿਹੜੇ ਪੰਜੀਰੀ ਦੇ ਵਿੱਚ ਵੀ ਯੂਜ਼ ਹੁੰਦੇ ਨੇ। ਮਤਲਬ ਕਿ ਇਹ ਨਾ ਵਧੀਆ ਹੁੰਦੇ ਨੇ ਜੇ ਆਪਾਂ weight loss ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਮੈਂ ਕਦੇ ਕਦੇ ਜੀ ਕਰਦਾ ਹੁੰਦਾ, ਫਿਰ ਖਾ ਲੈਂਦੀ ਹੁੰਦੀ ਹਾਂ ਤੇ ਬੱਚਿਆਂ ਨੂੰ ਵੀ ਨਾਲ ਖਵਾ ਲੈਂਦੀ ਹਾਂ। ਅੱਜ ਕੁਛ ਖਾਣ ਦਾ ਦਿਲ ਨਹੀਂ ਸੀ ਕਰਦਾ ਚਾਹ ਦੇ ਨਾਲ, ਚਾਹ ਬਣਾ ਲਈ ਅਸੀਂ। ਮੈਂ ਕਿਹਾ ਚਲੋ ਵੀ ਆਪਾਂ ਫੁੱਲ ਮਖਾਣੇ ਉਹ ਕਰ ਲੈਂਦੇ ਹਾਂ, ਫਰਾਈ ਕਰ ਲੈਂਦੇ ਹਾਂ, ਉਹੀ ਖਾ ਲਾਂਗੇ। ਮਹੀਨਾ ਹੋ ਗਿਆ ਇਹਨਾਂ ਨੂੰ ਲਿਆ ਕੇ ਰੱਖਿਆ ਹੋਇਆਂ ਨੂੰ, ਖਤਮ ਨਹੀਂ ਹਜੇ ਤੱਕ ਕਰ ਹੋਏ ਸਾਡੇ ਤੋਂ। ਭੁੱਲ ਜਾਂਦੀ ਆ ਮੈਂ, ਦਿਮਾਗ ਚੋਂ ਨਿਕਲ ਜਾਂਦਾ ਹੈ ਵੀ ਖਾਣੇ ਵੀ ਨੇ। ਉਹੀ ਤਾਂ ਕਹਿੰਦੇ ਆ ਵੀ ਆਪਾਂ ਇਹ ਚੀਜ਼ਾਂ ਨੂੰ ਭੁੱਲ ਜਾਂਦੇ ਆ, ਆਪਾਂ ਫਾਸਟ ਫੂਡ ਨੂੰ ਨਹੀਂ ਭੁੱਲਦੇ ਹੈਗੇ। ਪਰ ਇਹ ਚੀਜ਼ਾਂ ਆਪਣੇ ਲਈ ਇੰਨੀਆਂ ਜ਼ਿਆਦਾ ਜ਼ਰੂਰੀ ਨੇ, ਹਨਾ। ਇਹ ਕੈਲਸ਼ੀਅਮ ਭਰਪੂਰ ਨੇ, ਇਹਨਾਂ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਏ। ਆਪਣੇ ਗੋਡੇ ਗਿੱਟਿਆਂ 'ਚ ਮਤਲਬ ਕਿ ਦਰਦ ਵਗੈਰਾ, ਪੇਨ ਵਗੈਰਾ ਇਹ ਹਨਾ, ਉਹਨਾਂ ਲਈ ਵੀ ਸਭ ਤੋਂ ਬੈਸਟ ਨੇ ਇਹ। ਪਰ ਆਪਾਂ ਸਮਝਦੇ ਨਹੀਂ ਹੈਗੇ। ਆਪਾਂ ਅੱਜ ਕੱਲ੍ਹ ਸਾਰਿਆਂ ਨੇ ਪਹਿਲ ਕੀਤੀ ਹੋਈ ਆ ਫਾਸਟ ਫੂਡ ਦੀ। ਸਹਿਜ, ਖੁਸ਼ਬੂ ਵਧੀਆ ਆ ਰਹੀ ਆ।
ਯੈਸ।
ਤੇ ਬੱਚਿਆਂ ਨੂੰ ਵੀ ਨਹੀਂ ਪਤਾ ਹੈਗਾ ਇਹ ਚੀਜ਼ਾਂ ਬਾਰੇ, ਪਰ ਇਹ ਕਦੇ ਕਦੇ ਖਾ ਲੈਂਦੇ ਨੇ ਇਹਦੇ ਨਾਲ।
ਮੈਨੂੰ ਤਾਂ ਜਦ ਪਤਾ ਕਿਹਦੇ ਖੁਸ਼ਬੂ ਆ ਰਹੀ ਆ।
ਸਲੇਟੀਆਂ ਦੀ।
ਨਾ।
ਹਾਂ।
ਕੜਾਹ।
ਉਹ ਮੈਂ ਬਣਾ ਕੇ ਫਿਰ ਮੁੜ ਕੇ ਤੁਸੀਂ ਖਾਣਾ ਨਹੀਂ ਕਰਨਾ।
ਮੰਮਾ ਕੋ ਦੇ ਦਿਓ, ਪੱਕਾ ਖਾਊਂਗੀ। ਜਿਹੜੇ ਗੁਰਦੁਆਰੇ ਚ ਦਿੰਦੇ ਨੇ ਦੇਗ, ਪਲੀਜ਼ ਬਣਾ ਦਿਓ, ਪਲੀਜ਼ ਰਿਕੁਐਸਟ ਹੈ, ਮੇਰਾ ਬਹੁਤ ਜੀ ਕਰਦਾ ਖਾਣ।
ਕੱਲ੍ਹ ਨੂੰ ਦੇਖ ਲਾਂਗੇ।
ਕੱਲ ਨੂੰ।
ਹੁਣ ਤਾਂ ਇਹ ਸਿੱਲੇ ਜਿਹੇ ਹੋਏ ਪਏ ਸੀਗੇ।
ਮੈਂ ਨਾਟਕ
ਮੌਸਮ ਜਿਹਾ ਉਹ ਹੋ ਜਾਣਾ ਸੀਗਾ। ਮੌਸਮ ਇੰਨਾ ਖਰਾਬ ਹੋਇਆ ਪਿਆ ਏ ਨਾ, ਪੁੱਛੋ ਨਾ ਜੀ ਤੁਸੀਂ। ਲਿਆ ਫੜਾ ਸਹਿਜ, ਤੂੰ ਜਾ।
Thank you.
ਬਸ ਜੀ, ਇਹਨਾਂ ਨੂੰ ਇੱਕ ਇੱਕ ਮਿੰਟ ਬਸ ਆਪਾਂ ਫਰਾਈ ਕਰ ਲੈਣਾ। ਵੈਸੇ ਤਾਂ ਹੋਏ ਗਏ, ਬਸ ਥੋੜ੍ਹਾ ਜਿਹਾ ਹੀ ਉਹ ਹੋ ਗਿਆ, ਹਜੇ ਥੋੜ੍ਹਾ ਜਿਹਾ ਹੈਗਾ ਬਸ। ਜਦ ਐਨ ਭੁਰਭੁਰੇ ਜਿਹੇ ਹੋ ਜਾਣਗੇ, ਫਿਰ ਆਪਾਂ ਚਾਟ ਮਸਾਲਾ ਪਾ ਲਾਂਗੇ ਇਹਨਾਂ 'ਚ। ਬਣੇ ਰਹੋ ਤੁਸੀਂ।
ਲੋ ਜੀ, ਗੈਸ ਕਰਤਾ ਆਪਾਂ ਬੰਦ। ਆਪਾਂ ਇਹਦੇ ਵਿੱਚ ਹੁਣ ਚਾਟ ਮਸਾਲਾ ਐਡ ਕਰ ਦੇਣਾ, ਕਿਉਂਕਿ ਚਾਟ ਮਸਾਲਾ ਪਾ ਕੇ ਫਿਰ ਟੇਸਟੀ ਬਹੁਤ ਲੱਗਦੇ ਨੇ। ਵੈਸੇ ਤਾਂ ਇੱਦਾਂ ਵੀ ਖਾ ਲਵੇ, ਸਿੰਪਲ ਵੀ ਬਹੁਤ ਟੇਸਟੀ ਲੱਗਦੇ ਆ, ਪਰ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਚਟੋਰੂ ਚਟੋਰੂ, ਬੱਚਿਆਂ ਨੂੰ ਚਾਟਾਂ ਵਾਲੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ। ਚਲੋ ਜੀ, ਓਕੇ ਜੀ। ਫਰੈਂਡਸ, ਮੈਂ ਲੱਗੀ ਹਾਂ ਜੀ ਗਾਜਰਾਂ ਦਾ ਹਲਵਾ ਬਣਾਉਣ। ਬੱਚੇ ਕਹਿੰਦੇ ਵੀ ਮੰਮਾ ਮੈਂ ਸਬਜ਼ੀ ਬਣਾਉਣ ਲੱਗੀ ਸੀਗੀ, ਫਿਰ ਮੈਂ ਅੱਧਿਆਂ ਦੀ ਸਬਜ਼ੀ ਕੱਟ ਲਈ, ਅੱਧੀ ਸਬਜ਼ੀ ਬਣਾਉਂਗੀ, ਅੱਧਿਆਂ ਦੀ ਕੱਦੂਕਸ ਕਰ ਲਏ ਸੀਗੇ, ਸਹਿਜ ਨੇ ਕਰਤੇ ਸੀਗੇ। ਤੇ ਹੁਣ ਮੈਂ ਇਹਦੇ ਵਿੱਚ ਦੇਸੀ ਘਿਓ ਪਾ ਲੂੰਗੀ। ਇਹਦੇ ਵਿੱਚ ਆਪਾਂ ਦੇਸੀ ਘਿਓ ਪਾ ਲਿਆ, ਉਹ ਥੋੜ੍ਹਾ ਜਿਹਾ ਮੈਲਟ ਹੋ ਗਿਆ ਤੇ ਬਾਕੀ ਹੋ ਜਾਊਗਾ। ਤੇ ਇਹਦੇ ਵਿੱਚ ਨਾ ਹੁਣ ਪਾ ਲਾਂਗੇ ਗਾਜਰਾਂ ਕੱਦੂਕਸ ਕੀਤੀਆਂ ਹੋਈਆਂ। ਇਹਨਾਂ ਨੂੰ ਥੋੜ੍ਹਾ ਕੁ ਟਾਈਮ ਇਹਦੇ ਵਿੱਚ ਉਹ ਕਰ ਲਾਂਗੇ, ਭੁੰਨ ਲਾਂਗੇ ਆਪਾਂ। ਗਾਜਰਾਂ ਮਿੱਠੀਆਂ ਬਹੁਤ ਨੇ, ਪਤਾ ਨਹੀਂ ਖਾਣਗੇ ਪਤਾ ਨਹੀਂ ਨਹੀਂ, ਬਸ ਇਹਨਾਂ ਨੂੰ ਹੁੰਦਾ ਵੀ ਬਸ। ਹੁਣ ਸਹਿਜ ਨੇ ਬਣਵਾਇਆ ਜਿੱਦ ਕਰਕੇ, ਕਹਿੰਦੀ ਮੰਮਾ ਬਣਾ ਕੇ ਦਿਓ, ਕਿਉਂਕਿ ਜਦ ਫਿਰ ਬਣਾ ਲੈਂਦੇ ਹਾਂ ਵੱਧ, ਫਿਰ ਖਾਂਦੇ ਵੀ ਨਹੀਂ ਹੈਗੇ। ਗਜਰੇਲਾ ਵਗੈਰਾ ਬਣਾ ਲੈਂਦੇ ਹਾਂ, ਫਿਰ ਮੈਨੂੰ ਖਤਮ ਕਰਨਾ ਪੈਂਦਾ, ਤਾਂ ਕਰਕੇ ਮੈਂ ਇਸ ਵਾਰ ਪੰਗਾ ਨਹੀਂ ਲਿਆ ਹੈਗਾ। ਹੁਣ ਛਿੱਤਰ ਵੀ ਪੈਣਗੇ, ਮੈਂ ਤਾਂ ਹੀ ਥੋੜ੍ਹੀਆਂ ਜਿਹੀਆਂ ਦਾ ਬਣਾਏ। ਫਿਰ ਮੈਨੂੰ ਪਤਾ ਮੈਂ ਪਹਿਲਾਂ ਹੀ ਮੋਟੀ ਹੋਈ ਜਾਂਦੀ, ਫਿਰ ਮੈਨੂੰ ਖਾਣਾ ਪੈਂਦਾ, ਫਿਰ ਪਾਪਾ ਵੀ ਘਰ ਨਹੀਂ ਹੁੰਦੇ ਹੈਗੇ।
ਗਾਜਰਾਂ ਦਾ ਕਲਰ ਕਿੰਨਾ ਸੋਹਣਾ ਔਰੇਂਜ ਔਰੇਂਜ ਆ ਰਿਹਾ।
ਦੋ ਤਰ੍ਹਾਂ ਦੀਆਂ ਸੀ, ਇੱਕ 20 ਰੁਪਏ ਕਿਲੋ ਸੀ, ਇੱਕ 25 ਰੁਪਏ ਕਿਲੋ ਸੀਗੀਆਂ। ਜਿਹੜੇ 20 ਵਾਲੀਆਂ ਸੀ ਉਹ ਹੈਗੀਆਂ ਸੀਗੀਆਂ ਔਰੇਂਜ ਕਲਰ ਦੀਆਂ, ਇਹ ਰੈੱਡ ਸੀਗੀਆਂ।
ਇਹਦੇ ਵਿੱਚ ਕਲਰ ਹੋਰ ਆ ਰਿਹਾ।
ਇਹਨੂੰ ਜੀ ਆਪਾਂ 2 ਕੁ ਮਿੰਟ ਹੁਣ ਉਹ ਕਰਾਂਗੇ ਘਿਓ ਦੇ ਵਿੱਚ ਭੁੰਨਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਜੀ ਦੁੱਧ।
ਦੁੱਧ, ਦੁੱਧ।
ਜੀ ਇਹਨੂੰ ਆਪਾਂ 2 ਕੁ ਮਿੰਟ ਪਕਾ ਲਿਆ ਤੇ ਆਪ ਇੱਕ ਗਲਾਸ ਬੜਾ ਹਨਾ ਦੁੱਧ ਦਾ ਪਾ ਦਾਂਗੇ ਇਹਦੇ ਵਿੱਚ। ਹੁਣ ਇਹਨੂੰ ਦੁੱਧ ਦੇ ਵਿੱਚ ਆਪਾਂ ਪਕਾਵਾਂਗੇ। ਮੇਰੇ ਕੋਲ ਇਲਾਇਚੀ ਪਾਊਡਰ ਨਹੀਂ ਸੀਗਾ, ਫਿਰ ਮੈਂ ਇਲਾਇਚੀਆਂ ਦੇ ਬੀਜ ਕੱਢ ਕੇ ਪਾਤੇ ਸੀਗੇ, ਕਿਉਂਕਿ ਉਹਦੇ ਬਿਨਾਂ ਫਲੇਵਰ ਉਹ ਤੋਂ ਬਿਨਾਂ ਤਾਂ ਫਿਰ ਅਧੂਰਾ ਏ, ਇਲਾਇਚੀਆਂ ਤੋਂ ਬਿਨਾਂ ਹਨਾ, ਛੋਟੀਆਂ ਇਲਾਇਚੀਆਂ ਤੋਂ ਬਿਨਾਂ। ਹੁਣ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਦੁੱਧ ਨੂੰ ਸੁਕਾ ਲੈਣਾ, ਕਿਉਂਕਿ ਆਪਣੇ ਕੋਲ ਖੋਇਆ ਹੈ ਨਹੀਂ ਸੀਗਾ, ਕਿਉਂਕਿ ਸ਼ਾਇਦ ਪਾਪਾ ਨੇ ਥੋੜ੍ਹਾ ਜਿਹਾ ਲੇਟ ਆਉਣਾ, ਨਹੀਂ ਤਾਂ ਚਲੋ ਖੋਆ ਮੰਗਾ ਲੈਣਾ ਸੀ ਮੈਂ। ਬੱਚੇ ਖਾਂਦੇ ਨਹੀਂ ਜੀ, ਫਿਰ ਮੈਨੂੰ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਉਹ ਕਰਦੀ ਹਾਂ, ਨਹੀਂ ਤਾਂ ਫਿਰ ਮੈਨੂੰ ਖਾਣਾ ਪੈਂਦਾ। ਚਲੋ ਜੀ, ਹੁਣ ਮੈਂ ਬਣਾ ਕੇ ਤੁਹਾਨੂੰ ਇਹਨੂੰ ਫੇਰ ਮਿਲੂੰਗੀ। ਹਾਂਜੀ, ਇੱਧਰ ਆਪਣੀ ਸਬਜ਼ੀ ਰੈਡੀ ਹੋ ਗਈ ਜੀ ਆਲੂ ਗਾਜਰਾਂ ਦੀ। ਮਟਰ ਮੈਂ ਨਹੀਂ ਪਾਏ, ਮੈਂ ਤੁਹਾਨੂੰ ਪਹਿਲਾਂ ਵੀ ਕਈ ਦਿਨ ਹੋ ਗਏ ਦੱਸਿਆ ਸੀਗਾ, ਮਟਰ ਖਾਣ ਨੂੰ ਮੇਰਾ ਦਿਲ ਨਹੀਂ ਕਰਦਾ ਹੈਗਾ। ਇਕੱਲੇ ਗਾਜਰਾਂ ਤੇ ਆਲੂ ਬਣਾਏ ਆਪਾਂ ਤੇ ਖੂਬ ਸਾਰਾ ਪਾਇਆ ਧਨੀਆ। ਤੇ ਇੱਧਰ ਜੀ ਬਸ ਆਪਣਾ ਹਲਵਾ ਵੀ ਤਿਆਰ ਹੋਣ ਵਾਲਾ। ਇਹ ਆਪਾਂ ਟੇਸਟ ਅਕੋਰਡਿੰਗ ਆਪਾਂ ਮਿੱਠਾ ਪਾ ਲੈਣਾ, ਕਿਉਂਕਿ ਗਾਜਰਾਂ ਵੀ ਮਿੱਠੀਆਂ ਨੇ। ਤੇ ਕੀ ਕਹਿੰਦੇ ਹੁੰਦੇ ਨੇ, ਗਾਜਰਾਂ ਵੀ ਮਿੱਠੀਆਂ ਨੇ। ਬਾਕੀ ਜਿੰਨਾ ਕੁ ਤੁਹਾਨੂੰ ਟੇਸਟੀ ਲੱਗਦਾ ਹਨਾ, ਮਿੱਠਾ ਜ਼ਿਆਦਾ ਘੱਟ ਵੱਧ, ਉਹ ਹਿਸਾਬ ਨਾਲ ਪਾ ਲੈਣਾ, ਕਿਉਂਕਿ ਮੇਰੀਆਂ ਗਾਜਰਾਂ ਜ਼ਿਆਦਾ ਨਹੀਂ ਹੈਗੀਆਂ, ਥੋੜ੍ਹੀਆਂ ਹੀ ਨੇ। ਤੇ ਮਿਲਦੇ ਹਾਂ ਜੀ ਤੁਹਾਨੂੰ ਇਹਨੂੰ ਰੈਡੀ ਕਰਕੇ, ਬਸ ਥੋੜ੍ਹਾ ਟਾਈਮ ਹੋਰ ਲੱਗੂਗਾ। ਆਟਾ ਲਿਆ ਜੀ ਮੈਂ ਛਾਣ ਤੇ ਸਬਜ਼ੀ ਮੇਰੀ ਰੈਡੀ ਹੋ ਗਈ। ਸਬਜ਼ੀ ਆਪਣੀ ਬਣ ਚੁੱਕੀ ਆ, ਆਟਾ ਮੈਂ ਛਾਣ ਲਿਆ ਤੇ ਹੁਣ ਮੈਂ ਆਟਾ ਗੁੰਨ ਲੂੰਗੀ ਤੇ ਗਜਰੇਲਾ ਆਪਣਾ ਬਣ ਰਿਹਾ।
ਬਹੁਤ ਘੱਟ ਹੋਇਆ।
ਤੇ ਡਰਾਈ ਫਰੂਟਸ ਸਹਿਜ ਨੇ ਕੱਟ ਲਏ। ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਔਰ ਬਦਾਮ। ਇਹ ਸਹਿਜ ਨੇ ਕਟਿੰਗ ਕਰ ਲਏ। ਬਸ ਬਣ ਰਿਹਾ ਹੈ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇੱਧਰ ਹੁਣ ਆਪਾਂ ਗੁੰਨ ਲਵਾਂਗੇ ਆਟਾ, ਕਿਉਂਕਿ ਜਾਨੂੰ ਮੈਂ ਕਿਹਾ ਆਟਾ ਗੁੰਨ ਕੇ ਰੱਖ ਦਿੰਦੀ ਆ, ਨਾਲੇ ਜਾਨੂੰ ਸੈੱਟ ਜਿਹਾ ਹੋ ਜਾਂਦਾ ਹੈ। ਫਿਰ ਸਬਜ਼ੀ ਰੈਡੀ ਹੋ ਗਈ। ਜੇ ਹੁਣ ਨਾ ਖਾਧਾ ਨਾ ਸਹਿਜ, ਇਹਨੂੰ ਕੌਲੀ ਭਰ ਕੇ ਤੈਨੂੰ ਮੈਂ ਖਿਲਾਉਣੀ ਆ। ਇਹ ਨਾ ਇੱਕ ਵਾਰ ਤਾਂ ਐ ਹੋ ਜਾਂਦੀ ਆ ਵੀ ਹਾਏ ਹਾਏ ਜੀ ਚੀਜ਼ ਵੀ ਮੈਂ ਖਾਣੀ ਓ ਖਾਣੀ ਆ, ਬਈ ਮੰਮਾ ਬਹੁਤ ਟੇਸਟੀ, ਬਣਾ ਲਓ ਬਣਾ ਲਓ। ਫੇਰ ਦੂਜੀ ਵਾਰ ਨੂੰ ਮੁੜ ਕੇ ਮੰਮਾ ਫੇਰ ਖਾਊਂਗੀ, ਮੰਮਾ ਫੇਰ ਖਾਊਂਗੀ। ਆ ਫੇਰ ਤੋਂ ਦੇਖ ਲਓ, ਫਿਰ ਮੁੜ ਕੇ ਫੇਰ ਨਹੀਂ ਆਉਂਦੀ ਇਹਦੀ ਕਦੇ ਵੀ।
ਇਹਦੇ ਵਿੱਚ ਇਹ ਮੰਮਾ ਸਟਰੋਂਗ ਹੁੰਦੀ ਹੈ।
ਹੈਂ?
ਇਹ ਆਪਾਂ ਨੂੰ ਤਾਕਤਵਰ ਬਣਾਉਂਦੀ ਹੈ।
ਕਿਆ?
ਗਜਰੇਲਾ।
ਗਜਰੇਲਾ ਤਾਕਤਵਰ ਹੁੰਦਾ, ਹੋਰ ਕੀ ਹੁੰਦਾ? ਗਾਜਰਾਂ, ਗਾਜਰਾਂ ਦਾ ਜੂਸ, ਗਾਜਰਾਂ ਦੀ ਸਬਜ਼ੀ, ਗਜਰੇਲਾ, ਕੱਚੀਆਂ ਗਾਜਰਾਂ ਖੂਨ ਵਧਾਉਂਦੀਆਂ ਨੇ ਆਪਣਾ, ਬਲੱਡ ਵੱਧਦਾ ਇਹਦੇ ਨਾਲ ਹੋਰ ਜ਼ਿਆਦਾ।
ਮਿਕਸ ਕਰਦਾ ਥੋੜਾ ਜਿਹਾ।
ਹੌਲੀ ਮਾਰੀ, ਛਿੱਟੇ ਪੈ ਜਾਣਗੇ।
ਹਾਂਜੀ, ਹਾਂਜੀ।
ਮੈਨੂੰ ਬਣਾਉਣਾ ਬਹੁਤ ਪਸੰਦ ਹੈ ਇਦਾਂ ਦੀਆਂ ਚੀਜ਼ਾਂ। ਬਸ ਮੈਨੂੰ ਬਣਾਉਣ ਦਾ ਬਹੁਤ ਸ਼ੌਂਕ ਆ ਵੀ ਮੈਂ ਨਿਊ ਨਿਊ ਰੈਸਪੀਜ਼ ਬਣਾਵਾਂ, ਪਰ ਇਹ ਖਾਂਦੇ ਨੇ ਚੁਰਚੁਰਾ ਬਸ। ਫਾਸਟ ਫੂਡ ਜਿੰਨਾ ਬਣਾ ਦੇਵਾਂ ਮਰਜ਼ੀ, ਲੂਣ ਮਿਰਚ ਵਾਲੀਆਂ ਜਿੰਨੀਆਂ ਚੀਜ਼ਾਂ ਮਰਜ਼ੀ ਬਣਾ ਦੇਵਾਂ, ਇਹ ਚੀਜ਼ਾਂ ਖਾ ਕੇ ਨਹੀਂ ਰਾਜੀ ਹੈਗੇ ਇਹ। ਪੰਜੀਰੀ ਤਾਂ, ਪੰਜੀਰੀ ਇਹਨੇ ਜਿਹੜੀ ਮੰਮੀ ਨੇ ਬਣਾ ਕੇ ਦਿੱਤੀ ਸੀ, ਉਦੋਂ ਖਾਧੀ ਸੀਗੀ, ਜਦੋਂ ਖਤਮ ਹੋਣ ਵਾਲੀ ਸੀਗੀ, ਜਦੋਂ ਜਮਾਂ ਹੀ ਇੰਨੀ ਕੁ ਰਹਿ ਗਈ ਸੀਗੀ।
ਲਾਈਕ ਨਹੀਂ।
ਉਦੋਂ ਖਾਧੀ ਆ 2 ਦਿਨ ਇਹਨੇ ਬਾਅਦ ਵਿੱਚ ਬਸ, ਜਦ ਇਹਨੂੰ ਪਤਾ ਲੱਗ ਗਿਆ ਵੀ ਹੁਣ ਖਤਮ ਹੋਣੇ ਵਾਲੀ ਆ। ਨਹੀਂ, ਇਹਨੇ ਮੂੰਹ ਨਹੀਂ ਲਾਇਆ ਪਹਿਲਾਂ ਪਹਿਲਾਂ। ਐਵੇਂ ਇੱਕ ਵਾਰ ਮੰਮੀ ਗਜਰੇਲਾ ਬਣਾ ਕੇ ਦੇ ਕੇ ਗਏ ਮੇਰੇ, ਉਹ ਵੀ ਮੈਂ ਕੱਲੀ ਨੇ ਖਾਧਾ, ਸਹਿਜ ਦੇ ਪਾਪਾ ਨੇ ਖਾਧਾ। ਦੋਹਾਂ ਨੇ ਜਿੱਦ ਕਰਕੇ ਬਣਵਾ ਲਿਆ, ਨਾਨੀ ਅਸੀਂ ਖਾਵਾਂਗੇ ਖਾਵਾਂਗੇ, ਮੂੰਹ ਨਹੀਂ ਲਾਉਂਦੇ ਹੈਗੇ। ਲਓ ਜੀ,
ਆਟਾ ਆਪਣਾ ਹੋ ਗਿਆ ਗੁੰਨ।
ਆਟਾ ਵੀ ਆਪਣਾ ਗੁੰਨ ਹੋ ਗਿਆ।
ਔਰ ਗਜਰੇਲਾ ਬਣ ਰਿਹਾ ਹੈ ਔਰ
ਗਜਰੇਲਾ ਵੀ ਬਸ ਆਪਣਾ ਰੈਡੀ ਹੋਣੇ ਵਾਲਾ। ਤਾਂ ਆਟੇ ਵਾਲਾ ਉਹੀ ਡੱਬਾ ਦੇ, ਉਹਦੇ ਚ ਥੋੜਾ ਜਿਹਾ ਦੋ ਕੁ ਪੇੜਿਆਂ ਦਾ ਆਟਾ ਪਿਆ, ਉਹੀ ਬਣਾ ਦੂੰਗੀ। ਚਲੋ ਮੈਂ ਕਰਦੀ ਹਾਂ। ਫਿਰ ਰੋਟੀ ਖਾ ਕੇ ਆਉਣਗੇ ਕਿ ਨਹੀਂ? ਗੱਡੀ ਚਲਾ ਰਹੇ ਆ, ਧੁੰਦ ਬਹੁਤ ਜ਼ਿਆਦਾ ਏ। ਕਹਿੰਦੇ ਮੈਨੂੰ ਗੱਡੀ ਚਲਾਉਣ ਦਿਓ ਹਜੇ, ਵੀ ਫੋਨ ਨਾ ਕਰੋ, ਦੇਖਦਾ ਵੀ ਰੋਟੀ ਦਾ ਮੇਰਾ ਹਜੇ ਕੋਈ ਪਤਾ ਨਹੀਂ। ਚੱਲ ਜਾ ਕੇ ਵੀ ਖਾਣੀ ਹੋਊਗੀ ਜਦੇ ਗਰਮ ਗਰਮ ਬਣਾ ਦਾਂਗੇ। ਰੋਟੀ ਰੂਟੀ ਤਾਂ ਨਹੀਂ ਮੈਨੂੰ ਘੋਲ ਆਉਂਦੀ ਹੈਗੀ, ਉਹ ਮੇਰੇ ਕੋਲ ਜਿੰਨੀ ਮਰਜ਼ੀ ਬਣਵਾ ਲਓ, ਦਿਨ ਬਣਵਾ ਲਓ, ਰਾਤ ਬਣਵਾ ਲਓ, ਰੋਟੀ ਤਾਂ ਨਹੀਂ ਮੈਂ। ਆ ਜੀ ਆਪਣੇ ਹੈਗੇ ਡਰਾਈ ਫਰੂਟਸ, ਇਹ ਵੀ ਆਪਾਂ ਹੁਣ ਵਿੱਚ ਐਡ ਕਰ ਦੇਣੇ।
ਕੱਟ ਹੋਇਆ, ਤੁਸੀਂ ਦੂਜੀ ਕਰ ਦਿੱਤੀ ਸੀ।
ਹੁਣ ਇਹ ਨਹੀਂ ਪਤਾ ਵੀ ਅਭੀ ਡਰਾਈ ਫਰੂਟ ਵਾਲਾ ਖਾਊਗਾ ਕਿ ਨਹੀਂ।
ਖਾਊਗਾ, ਆਈ ਕਿਵੇਂ ਨਹੀਂ ਖਾਊਗਾ?
ਮੈਂ ਤਾਂ ਬਣਾਉਣਾ ਸੀਗਾ, ਬਣਾਤਾ। ਖਾਣਾ ਨਾ ਖਾਣਾ ਇਹਨਾਂ ਦੀ ਮਰਜ਼ੀ ਆ।
ਚੀਨੀ ਪਾ ਦੀ ਤੁਸੀਂ?
ਕਿੰਨਾ ਵਧੀਆ ਲੱਗ ਰਿਹਾ ਦੇਖਣ ਨੂੰ।
ਥੋੜਾ ਹੋਰ ਡਾਰਕ ਹੋਊਗਾ ਨਾ ਹੁਣ।
ਇਹਨਾਂ ਨੇ ਮੈਨੂੰ ਪਤਲੀ ਨਹੀਂ ਹੋਣ ਦੇਣਾ, ਕਿਉਂਕਿ ਫਿਰ ਦੇਖੋ ਜਿੱਦ ਚੀਜ਼ ਬਣਦੀ ਆ ਘਰ ਦੇ ਵਿੱਚ, ਫਿਰ ਖਾਏ ਬਿਨਾਂ ਰਹਿ ਨਹੀਂ ਹੁੰਦਾ ਹੈਗਾ। ਕਿਹੜੀ ਕਿਹੜੀ ਭੈਣ ਇਦਾਂ ਕਰਦੀ ਆ ਵੀ ਦੇਖੋ ਹੁਣ ਜਦ ਬਣੂਗੀ ਫਿਰ ਖਾ ਤਾਂ ਹੁੰਦੀ ਓ ਆ ਹਨਾ। ਦਿਲ ਤਾਂ ਹਰੇਕ ਬੰਦੇ ਦਾ ਹੀ ਕਰਦਾ ਵੀ ਹੁਣ ਜਦ ਚੀਜ਼ ਬਣ ਗਈ। ਦਿਖਾਵਾਂ ਤੁਹਾਨੂੰ ਮੈਂ? ਦੇਖੋ ਜੀ, ਬਸ ਥੋੜਾ ਜਿਹਾ ਰਹਿ ਗਿਆ, ਰੈਡੀ ਹੋਣੇ ਵਾਲਾ ਹੀ ਆ। ਕਲਰ ਇਹਦੇ 'ਚ ਵੈਸੇ ਕਲਰ ਇਹ 'ਚ ਯੈਲੋ ਜਿਹਾ ਆ ਰਿਹਾ, ਉੱਦਾਂ ਔਰੇਂਜ ਪਿਆ, ਔਰੇਂਜ ਔਰੇਂਜ ਕਲਰ ਆ ਇਹਦੇ ਵਿੱਚ, ਯੈਲੋ ਪਤਾ ਨਹੀਂ ਕਿਸ ਕਰਕੇ ਆ ਰਿਹਾ।
Flash light, I think so.
ਪਤਾ ਨਹੀਂ।
ਫਲੈਸ਼ ਲਾਈਟ ਬੰਦ ਕਰਿਓ।
ਹਾਂ, ਆਹ ਦੇਖੋ, ਵੈਸੇ ਔਰੇਂਜ ਔਰੇਂਜ ਕਲਰ ਆ। ਦੇਖੋ ਜੀ, ਬਸ ਰੈਡੀ ਹੋਣ ਵਾਲਾ ਹੀ ਆ। ਆ ਜਾਓ ਜੀ, ਗਰਮ ਗਰਮ ਤੁਸੀਂ ਵੀ ਖਾ ਲਓ, ਅਸੀਂ ਤਾਂ ਹੁਣ ਗਰਮ ਗਰਮ ਖਾਵਾਂਗੇ ਤੇ ਇੰਜੋਏ ਕਰਾਂਗੇ।
ਫੋਨ ਲੱਗ
ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ, ਬਸ ਰੈਡੀ ਹੋਣ ਵਾਲਾ ਹੀ ਆ। ਲਓ ਜੀ, ਸਾਡਾ ਗਰਮ ਗਰਮ ਗਜਰੇਲਾ ਤਿਆਰ ਆ। ਆ ਜਾਓ ਜੀ, ਤੁਸੀਂ ਵੀ ਖਾ ਲਓ। ਹੁਣ ਟੇਸਟ ਕਰਕੇ ਦੱਸਣਗੇ ਸਹਿਜ ਵੀ ਵੀ ਟੇਸਟੀ ਆ ਕਿ ਨਹੀਂ। ਆ ਜਾ ਵੀ। ਗਰਮ ਆ ਭਾਈ, ਮੂੰਹ ਨਾ ਫੂਕ ਲਈ ਸਹਿਜ, ਉਦਣ ਵੀ ਤੂੰ ਮੂੰਹ ਚਲਾ ਲਿਆ ਸੀਗਾ। ਦੇਖੋ ਜੀ, ਕਿੰਨੀ ਕਾਹਲੀ ਹੋਈ ਹੈ ਸਹਿਜ ਨੂੰ ਤਾਂ। ਸੱਚੀ ਸੱਚੀ ਖਾ ਕੇ ਦੱਸਣਾ ਵੀ ਪਰਫੈਕਟ ਆ ਕਿ ਨਹੀਂ। ਗਰਮ ਬਹੁਤ ਆ ਫਿਰ ਇਹ ਡਰਾਈ ਫਰੂਟਸ ਇਹ ਚ ਬਹੁਤ ਜ਼ਿਆਦਾ ਗਰਮ ਹੋਣਗੇ। ਸਵਾਦ ਆ?
ਬਹੁਤ।
ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮ ਗਰਮ ਗਜਰੇਲਾ। ਸਰ, ਵੀਰ ਜੀ, ਤੁਸੀਂ ਵੀ ਦੱਸ ਦਿਓ।
ਬਹੁਤ ਸਵਾਦ ਆ ਸੱਚੀ।
ਟੇਸਟੀ ਬਹੁਤ ਜ਼ਿਆਦਾ। ਲਓ ਜੀ, ਆ ਜਾਓ, ਤੁਸੀਂ ਵੀ ਖਾਓ, ਅਸੀਂ ਵੀ ਕਰਦੇ ਹਾਂ ਇੰਜੋਏ ਖਾ ਕੇ ਗਰਮ ਗਰਮ ਗਜਰੇਲਾ। ਸਹਿਜ ਦੇ ਪਾਪਾ ਨੂੰ ਵੀ ਗਰਮ ਗਰਮ ਦਵਾਂਗੇ, ਬਾਅਦ ਚੋਂ ਗਰਮ ਕਰ ਦਾਂਗੇ ਉਹਨਾਂ ਵਾਸਤੇ ਵੀ।
ਸੱਚੀ ਬਹੁਤ ਟੇਸਟੀ ਆ।
ਹਾਂਜੀ ਫਰੈਂਡਸ, ਅਸੀਂ ਰੋਟੀ ਲਈ ਖਾ ਜੀ। ਗਾਜਰਾਂ ਦੀ ਬਣਾਈ ਸੀ ਸਬਜ਼ੀ, ਤੁਹਾਨੂੰ ਦਿਖਾਇਆ ਹੀ ਸੀਗਾ। ਤੇ ਰੋਟੀ ਆਪਾਂ ਖਾ ਲਈ। ਤੇ ਬਸ ਜੀ ਹੁਣ ਸਹਿ ਦੇ ਪਾਪਾ ਦਾ ਹਜੇ ਕੋਈ ਪਤਾ ਨਹੀਂ ਵੀ ਕਦ ਤੱਕ ਆਉਣਗੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ ਤੇ ਬਾਹਰ ਠੰਡ ਬਹੁਤ ਜ਼ਿਆਦਾ ਏ। ਸਾਈਕਲ ਚੱਕ ਅੰਦਰ ਲੈ ਕੇ ਜਾ ਤੇ ਬਾਹਰ ਚੱਲ ਚੱਲ ਕਰ। ਫਿਰ ਉਹ ਤਾਂ ਲੱਗਿਆ ਸਾਈਕਲ ਅੰਦਰ ਕਰਨ। ਹਾਏ ਠੰਡ ਕਿੰਨੀ ਆ, ਸੁੰਨ ਚੜਦਾ ਲੱਤਾਂ ਨੂੰ। ਛੇਤੀ ਕਰ ਬਈ, ਇੰਨੇ ਗੇੜੇ ਨਾ ਦੇ ਅਭੀ ਜੋ ਤਾਂ ਇੰਨਾ ਖੜਨ ਦਾ ਟਾਈਮ ਨਹੀਂ ਮੇਰੇ ਕੋਲ, ਠੰਡ ਲੱਗਦੀ ਆ। ਚਲੋ ਜੀ, ਹੁਣ ਆਪਾਂ ਇਹ ਗੇਟ ਲਾ ਲੈਂਦੇ ਹਾਂ ਤੇ ਹੁਣ ਆਪਾਂ ਜਦੋਂ ਆਉਣਗੇ ਸਾਡੇ ਪਾਪਾ ਖੋਲ ਦਾਂਗੇ। ਇਹ ਵਲੌਗ ਦਾ ਜੀ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰਿਓ ਤੇ ਪਿਆਰ ਤੇ ਸਪੋਰਟ ਆਪਣੀ ਇੱਦਾਂ ਹੀ ਬਣਾ ਕੇ ਰੱਖੋ, ਕਿਉਂਕਿ ਤੁਹਾਡੇ ਪਿਆਰ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ ਤੇ ਸਪੋਰਟ ਆਪਣੀ ਜ਼ਰੂਰ ਬਣਾ ਕੇ ਰੱਖਿਓ। ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.